ਸਬਸਕ੍ਰਾਈਬ ਕਰੋ ਜੀ jugnu PB 11। ਆਪਾਂ ਆਏ ਵੇ ਹਾਂ ਆਪਣੇ ਚੈਨਲ ਦੇ ਸਟੀਕਰ ਬਣਵਾਉਣ SK printing, ਲਾਹੌਰਾਂ ਰੋਡ, ਮੇਘ ਕਲੋਨੀ, ਨਾਭਾ ਵਿਖੇ। ਆਹ ਦੇਖੋ, ਆਹ ਪ੍ਰੀਤ ਵਾਲਿਆਂ ਦਾ ਇਹਨਾਂ ਨੇ ਆਹ ਬਣਾਇਆ ਵਾ ਮਾਡਲ ਜਿਹਾ, ਇਹ ਵੀ ਬਣਾਉਂਦੇ ਨੇ SK printing. ਆਹ ਮਸ਼ੀਨਾਂ ਨੇ ਜਿਨ੍ਹਾਂ ਨਾਲ ਇਹ ਬਣਾਉਂਦੇ ਨੇ ਸਟੀਕਰ। ਆਪਣੇ ਚੈਨਲ ਦੇ jugnu PB 11 ਦੇ। ਆਹ ਦੇਖੋ, ਇੱਥੇ ਸਿਲੈਕਟ ਕਰ ਲਿਆ ਪ੍ਰਿੰਟ। ਏਕਮ ਦੇ ਵੀ ਬਣਵਾਣੇ ਨੇ। ਆਹ ਹੁਣ ਏਕਮ ਲੱਭ ਰਿਹਾ ਉਹਦਾ ਡਿਜ਼ਾਈਨ ਕਿਹੜਾ ਬਣਵਾਣਾ ਆਪਣੇ ਵਾਲੇ ਇਹਦਾ ਸਟੀਕਰ ਦਾ। ਇਹਦਾ ਹੈਗਾ ਏਕਮ PB 34, ਏਕਮ ਨਾਭਾ PB 34। ਇਹਦਾ ਡਿਜ਼ਾਈਨ ਦੇਖ ਰਿਹਾ ਵੀ ਕਿਹੜਾ ਹੁਣ ਬਣਵਾਣਾ। ਡਿਜ਼ਾਈਨ ਸਿਲੈਕਟ ਕਰਕੇ ਫਿਰ ਦੱਸਾਂਗੇ ਇਹਨਾਂ ਨੂੰ ਵੀ ਕਿਹੜਾ ਪ੍ਰਿੰਟ ਕੱਢਣਾ ਸਟਿੱਕਰਾਂ ਦਾ। ਏਕਮ ਲੱਭਣ ਲੱਗਿਆ ਨਾ, ਹੁਣ ਦੱਸ ਰਿਹਾ ਕਿੰਨੇ ਪੀਸ ਨੇ ਏਕਮ ਦਾ। ਇਹ ਆ ਗਿਆ ਏਕਮ ਦਾ ਵੀ ਭਾਈ, ਏਕਮ ਨੇ ਵੀ ਕਰ ਲਿਆ ਸਿਲੈਕਟ ਵੀ ਕਿਹੜਾ ਬਣਵਾਣਾ। ਉਹ ਵਿੱਚ ਆ ਉਹਦੇ ਡਿਜ਼ਾਈਨ ਜਿਹੜਾ ਏਕਮ ਵਾਲੇ ਦੇ ਸਕੈਨਰ ਦੇ ਵਿੱਚ ਬਣਿਆ ਵਾ, ਜਿਹੜਾ ਇਹਨੇ DP ਲਾਈ ਵੀ ਆ ਏਕਮ ਨੇ। ਉਹਦੇ ਚੈਨਲ ਦਾ ਜਿਹੜਾ DP ਆ ਨਾ ਫੋਟੋ, ਉਹਦੇ ਵਿੱਚ ਆ ਸਕੈਨਰ ਦੇ। ਕਰ ਲਿਆ ਇਹਨੇ ਤਿਆਰ, ਓਕੇ। ਬੈਠਾ ਹੁਣ ਤੇ ਖੁਸ਼ ਹੋ ਰਿਹਾ ਵੀ ਮੇਰੇ ਵਾਲੇ ਦੇ ਵੀ ਕਹਿੰਦਾ ਬਣ ਗਏ ਸਟੀਕਰ। ਚੱਲ ਮਹਾਂ ਕੋਈ ਗੱਲ ਨਹੀਂ, ਵਧੀਆ ਬੱਚਾ, ਚੱਲ ਮਾੜੀ ਗੱਲਾਂ ਨਾਲੋਂ ਤਾਂ ਚੰਗੇ ਪਾਸੇ ਹੀ ਆ। ਆਹ ਏਕਮ ਦਾ ਬਣ ਗਿਆ, ਤਿਆਰ ਹੋ ਗਿਆ ਡਿਜ਼ਾਈਨ। ਹੁਣ ਉਹਨਾਂ ਨੇ ਉੱਧਰ ਮਸ਼ੀਨ ਤੇ ਕਮਾਂਡ ਦੇਣੀ ਆ, ਪੇਪਰ ਪੂਪਰ ਜਿਹਾ ਪਾ ਕੇ। ਹਲੇ ਇੱਧਰ ਸੈਟਿੰਗ ਹੀ ਕਰਦਾ ਕੰਪਿਊਟਰ ਤੇ ਵੀ ਕਿਵੇਂ ਕੋਈ ਘਾਟ ਵਾਧ ਤਾਂ ਨਹੀਂ ਹੈਗੀ। ਇੱਥੇ ਬੈਠੇ ਆ ਮੈਂ ਤੇ ਏਕਮ। ਇਹ ਨਾ ਇੱਥੋਂ ਮੇਰੀ ਆ ਮੋਢੇ ਕੋਲੋਂ ਨਾੜ ਜੀ ਦੱਬੀ ਜਾਂਦਾ ਹੁੰਦਾ ਬੈਠਿਆ, ਫਿਰ ਕਹਿੰਦਾ ਤੁਹਾਡੇ ਤਾਂ ਦਰਦ ਹੁੰਦਾ, ਤਕਲੀਫ ਹੁੰਦੀ ਆ। ਦੇਖੋ, ਇੱਥੋਂ ਫੜ ਕੇ ਨਾ ਐਂ ਦੱਬ ਦਿੰਦਾ ਤੇ ਫਿਰ ਨਾ ਕੁਤਕਤਾਈਆਂ ਤੇ ਤਕਲੀਫ ਜੀ ਹੋਰ ਤਰ੍ਹਾਂ ਦੀ ਅਜੀਬ ਜਿਹੀ ਮਹਿਸੂਸ ਹੁੰਦਾ ਨਾ। ਬਸ ਇਹ ਬੈਠਿਆ ਹੀ ਕਰੀ ਜਾਂਦਾ ਹੁੰਦਾ ਮੇਰੇ ਨਾਲ ਨਾ, ਇੱਥੋਂ ਦੱਬੀ ਜਾਣਾ ਇਹਨੇ। ਫਿਰ ਬੜਾ ਖੁਸ਼ ਹੁੰਦਾ ਜਦੋਂ ਮੇਰੇ ਤਕਲੀਫ ਹੁੰਦੀ ਆ ਨਾ ਜਾਂ ਕੁਤਕਤਾਈਆਂ ਹੁੰਦੀਆਂ ਨੇ, ਬਹੁਤ ਖੁਸ਼ ਹੁੰਦਾ ਫਿਰ। ਹੁਣ ਇੱਥੇ ਆਪਾਂ ਬੈਠੇ ਆ, ਦਿਖਾ ਰਿਹਾ ਤੁਹਾਨੂੰ ਉਹਨਾਂ ਦਾ ਆਫਿਸ ਜਿੱਥੇ ਬਣਾਉਣ ਆਏ ਵੇ ਆ। ਆਹ ਦੇਖੋ, ਲਓ ਜੀ, ਆ ਹੋ ਗਏ ਤਿਆਰ ਸਟਿੱਕਰ। ਆਪਾਂ ਇਹਨਾਂ ਨੂੰ ਉੱਧਰ ਬਸ ਪ੍ਰਿੰਟ ਹੀ ਕੱਢਣਾ ਇਹਨਾਂ ਦਾ। ਆ ਲਓ ਦੇਖੋ, ਏਕਮ PB 34। ਪਹਿਲਾਂ ਇਹਨੇ ਕਲਰ ਕੁਲਰ ਜੇ ਮਸਾਂ ਸਿਲੈਕਟ ਕਰੇ ਨੇ ਨਾ ਵੀ ਕਿਹੜੇ ਕਲਰ ਦਾ ਬੇਸ, ਕਿਹੜੇ ਅੱਖਰਾਂ 'ਚ ਲਿਖਣਾ, ਰੈੱਡ, ਬਲੈਕ, ਯੈਲੋ। ਬੜਾ ਟਾਈਮ ਲੱਗਿਆ ਆਹ ਮਸ਼ੀਨਾਂ ਨੇ। ਆ ਹੁਣ ਇੱਧਰ ਲੱਗ ਗਏ ਇਹ ਟੇਪ ਪਾਉਣ।
ਜਿਹੜੀ ਰੇਡੀਅਮ ਟੇਪ ਹੁੰਦੀ ਆ, ਉਹਦੇ ਤੇ ਕੱਢਣਗੇ। ਟੇਪ ਪਾ ਕੇ ਇੱਧਰੋਂ ਇਹਦਾ ਸੈਟਿੰਗ ਜਿਹੀ ਕਰਦੇ ਨੇ ਮਸ਼ੀਨ ਦੀ, ਜਿਹੜੀ ਤੇ ਪ੍ਰਿੰਟ ਹੋਊਗਾ। ਕਾਫੀ ਟਾਈਮ ਲੱਗ ਗਿਆ ਸੀਗਾ ਇਹਦੀ ਸੈਟਿੰਗ ਕਰਨ ਨੂੰ ਵੀ, ਕਿਉਂਕਿ ਟੇਢੀ ਜਿਹੀ ਚੱਲੀ ਜਾਂਦੀ ਆ ਨਾ ਸ਼ੀਟ, ਟੇਢੀ ਹੋਈ ਜਾਂਦੀ ਆ ਉਹ 'ਚ। ਦੇਖਦੇ ਆ ਹੁਣ ਕੀ ਬਣਦਾ। ਉਹ ਫੇਰ ਕੱਢ ਲਈ, ਸੈਟਿੰਗ ਨਹੀਂ ਆਈ ਹੈਗੀ। ਹੁਣ ਦੂਜਾ ਪਾਸਾ ਬਦਲ ਕੇ ਪਾ ਰਹੇ ਨੇ। ਉਹ ਸਾਈਡ ਥੋੜ੍ਹੀ ਜਿਹੀ ਟੇਢੀ ਕੱਟੀ ਹੋਈ ਸੀਗੀ ਮੂਹਰੋਂ। ਹੁਣ ਉਹਦਾ ਬੈਲੈਂਸ ਸਹੀ ਕਰਕੇ ਵੀ ਪ੍ਰਿੰਟ ਸਹੀ ਹੋਵੇ ਨਾ, ਉੱਪਰ ਛਪਣਾ ਸਹੀ ਚਾਹੀਦਾ, ਉਹਦੇ ਹਿਸਾਬ ਨਾਲ ਪਹਿਲਾਂ ਸਫਾਈ ਕਰਦੇ ਨੇ। ਸ਼ੀਟ ਤੇ ਹੱਥ ਹੁੱਥ ਲੱਗੇ ਹੁੰਦੇ ਨੇ ਨਾ ਗੰਦੇ, ਫਿਰ ਉਹ ਸਾਫ਼ ਕਰਕੇ ਫਿਰ ਇਹ ਪ੍ਰਿੰਟ ਕਰਦੇ ਨੇ ਇਹਨਾਂ ਤੇ। ਇਹ ਵਧੀਆ ਸ਼ੀਟ ਤੇ ਨਾ, ਰੇਡੀਅਮ ਸ਼ੀਟ ਤੇ ਕਢਾ ਲਵੇ। ਪਹਿਲਾਂ ਸਾਨੇ ਦੂਜੀ ਤੇ ਕਢਾਏ ਸੀਗੇ, ਆਹ ਦੇਖੋ, ਇਹਦਾ ਬੈਲੈਂਸ ਸਹੀ ਨਹੀਂ ਸੀਗਾ, ਸਹੀ ਨਹੀਂ ਕੱਢਿਆ। ਇੱਕ ਦਾ ਪ੍ਰਿੰਟ ਅੱਧਾ ਕੁ ਹੋ ਗਿਆ, ਮਿਸ ਹੋ ਗਿਆ। ਆਹ ਹੁਣ ਸਹੀ ਚੱਲਣ ਲੱਗੀ ਆ। ਦੇਖੋ, ਆਹ ਲੱਗ ਗਿਆ ਆਪਣੇ ਵਾਲੇ ਦਾ ਬਣਨ ਪ੍ਰਿੰਟ jugnu PB 11 ਦਾ। ਆ ਗਏ ਲੋ ਜੀ, ਛਪ ਕੇ ਬਾਹਰ ਬਣ ਕੇ। ਇਦਾਂ ਦਾ ਬਣਿਆ ਆਪਣੇ ਵਾਲਾ। ਆਪਣੇ ਵਾਲੇ ਦਾ ਇਹ ਡਿਜ਼ਾਈਨ ਆ ਸਟਿੱਕਰਾਂ ਦਾ, ਇਹੋ ਜਿਹੇ ਬਣਵਾਏ ਨੇ ਸਟਿੱਕਰ। ਪਹਿਲਾਂ ਵੀ ਸੀਗੇ, ਇਹੋ ਜਿਹੀ ਬਣਾਈ ਸੀ, ਉਹ ਦੂਜੀ ਸ਼ੀਟ ਸੀਗੀ। ਇਹ ਮੁੰਡਾ ਜਿਹੜਾ ਇੱਥੇ ਕੰਮ ਕਰਦਾ, ਪ੍ਰਭਜੋਤ ਆ ਇਹਦਾ ਨਾਂ, ਪ੍ਰਭਜੋਤ ਸਾਊ ਆ ਮੁੰਡਾ ਇਹ। ਇੱਕ ਹੋਰ ਆ ਇੱਥੇ ਇਹਨਾਂ ਦਾ, ਇੱਕ ਆਹ ਸੀਗਾ। ਸੰਗਦੇ ਨੇ ਇਹ। ਉਹ ਕਹਿੰਦੇ, "ਸਾਡੀ ਨਾ ਬਣਾਓ, ਸਾਡੀ ਨਾ ਬਣਾਓ।" ਮੈਂ ਕਿਹਾ, "ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ।" ਆਹ ਲੋ ਜੀ, ਆ ਗਏ ਨਿਕਲ ਕੇ ਸਟਾਰਟ, ਵਧੀਆ ਬਣਨ ਲੱਗ ਗਿਆ ਹੁਣ, ਸਹੀ ਆ ਐਨ। ਦੇਖੋ, ਫਿਰ ਇਦੋਂ ਬਾਅਦ ਹਲੇ ਇਹਨੂੰ ਹੋਰ ਕੁਛ ਛਾਪ ਲਿਆ ਹਨਾ, ਫਿਰ ਇਹਦੇ ਤੇ ਕਾਗਜ਼ ਕੂਗਜ਼ ਜਿਹਾ ਵੀ ਚਾੜ੍ਹਦੇ ਨੇ, ਉਹ ਵੀ ਦਿਖਾਉਂਗੇ ਤੁਹਾਨੂੰ ਕਿਵੇਂ ਕਰਦੇ ਨੇ। ਆਹ ਮਸ਼ੀਨ ਆ ਜਿਹੜੀ ਚੋਂ ਬਣਦੇ ਪਏ ਨੇ ਇਹ। ਆਹ ਦੇਖੋ ਜੀ, ਆ ਗਏ ਬਣਨੇ ਸਟਾਰਟ ਹੋ ਗਏ ਨਿਕਲਣੇ। ਹੁਣ ਇਹ ਕਹਿੰਦਾ ਵੀ ਸਕੈਨ ਕਰਕੇ ਦੇਖ ਲਓ ਵੀ ਚੱਲਦਾ ਵੀ ਆ। ਆਹ ਨਿਕਲ ਗਿਆ, ਦੇਖੋ ਆਪਣਾ ਸਕੈਨ ਕਰੇ ਤੋਂ jugnu PB 11 ਦਾ ਆਪਣਾ ਚੈਨਲ ਸ਼ੋਅ ਹੋਣ ਲੱਗ ਗਿਆ ਸਕੈਨ ਕਰੇ ਤੋਂ। ਆਹ ਹੁਣ ਤੋਂ ਬਾਅਦ ਏਕਮ ਵਾਲੇ ਬਣਨ ਲੱਗ ਗਏ। ਆਹ ਗਏ ਬਣ ਕੇ ਏਕਮ ਦੇ ਵੀ। ਏਕਮ ਨਾਭਾ PB 34। ਇਹਦਾ ਨਾਮ ਨਾ ਇਹ ਤਾਂ ਰੱਖਿਆ ਕਿਉਂਕਿ ਏਕਮ ਭਰੇ ਤੋਂ ਨਾ ਕਾਫੀ ਨਿਕਲੇ ਆਉਂਦੇ ਹੁੰਦੇ ਸੀਗੇ, ਬਹੁਤ ਏਕਮਾਂ ਦੇ ਆ ਜਾਂਦੇ ਹੁੰਦੇ ਸੀ। ਫਿਰ ਇਹਦੇ ਕਰਕੇ ਮੈਂ ਕਿਹਾ ਵੀ ਇਹਦਾ ਨਾਮ ਆਪਾਂ ਇਹੋ ਜਿਹਾ ਰੱਖੀਏ ਵੀ ਜਿਹੜਾ ਤੇਰਾ ਹੀ ਹੋਵੇ, ਹੈ ਨਾ। ਕਾਫੀ ਦੇਖ ਕੇ, ਭਰ ਭਰ ਕੇ ਫੇਰ ਦੇਖਿਆ ਵੀ ਇਹਦੇ ਨਾਂ, ਇਸ ਨਾਮ ਤੇ ਨਹੀਂ ਕੋਈ ਹੈਗਾ ਹੋਰ, ਇਸੇ ਦਾ ਨਿਕਲਦਾ।
ਆਹ ਦੇਖੋ, ਬਣ ਗਏ। ਇੱਧਰ ਆਪਣੇ ਵਾਲਾ ਵੀ ਇਸੇ ਤਰ੍ਹਾਂ, ਤਾਂ ਹੀ ਰੱਖਿਆ ਮੈਂ ਆਪਾਂ ਨੇ ਵੀ ਨਾਮ ਵੀ ਯਾਰ ਕਿਸੇ ਹੋਰ ਦਾ ਨਾ ਹੋਵੇ ਨਾ, ਕਈ ਨਿਕਲ ਆਉਂਦੇ ਨੇ ਇੱਕ ਨਾਮ ਦੇ, ਫਿਰ ਔਖਾ ਜਿਹਾ ਹੋ ਜਾਂਦਾ। ਐਂ ਹੁੰਦਾ ਨਾ, ਇਹ ਮੋਟਰਸਾਈਕਲ ਤੇ, ਗੱਡੀ ਤੇ ਲਾ ਲਾਂਗੇ, ਹੋਰ ਜਿਹੜਾ ਕੋਈ ਆਪਣੀ ਜਾਣ ਪਛਾਣ ਦਾ, ਉਹਨਾਂ ਦੇ ਲਾ ਦਾਂਗੇ। ਪਹਿਲਾਂ ਅਸੀਂ ਹੇਮਕੁੰਟ ਸਾਹਿਬ ਗਏ ਸੀਗੇ, ਉੱਥੇ ਵੀ ਜਿੱਥੇ ਰਹੇ ਹੋਟਲ ਹਾਟਲ 'ਚ ਹੋਰ ਉੱਥੇ ਲਾਏ ਸੀਗੇ ਸਾਨੇ ਵੀ ਚਲੋ ਹੁਣ ਕੋਈ ਕਰ ਹੀ ਲੈਂਦਾ ਹੁੰਦਾ ਸਕੈਨ। ਦੇਖੋ, ਹੋ ਗਏ ਤਿਆਰ, ਬਣ ਗਏ ਸਟੀਕਰ। ਇਹ ਹੁਣ ਆਪਾਂ ਨੇ ਪਹਿਲਾਂ ਆਪਣੀ ਗੱਡੀ ਤੇ, ਸਕੂਟਰ, ਮੋਟਰਸਾਈਕਲ, ਆਪਣੇ ਸਾਧਨਾਂ ਤੇ ਲਾਉਣੇ ਨੇ ਇਹ ਹੁਣ ਆਪਾਂ ਨੇ। ਦੇਖੋ, ਇਹ ਹੁਣ ਏਕਮ ਦਾ ਵੀ ਸਕੈਨ ਕਰਕੇ ਦੇਖ ਰਹੇ ਹਾਂ ਵੀ ਨਿਕਲਦਾ ਵੀ ਆ ਕਿ ਨਹੀਂ ਏਕਮ ਵਾਲਾ। ਇਹ ਸਕੈਨ ਦੁਬਾਰਾ ਕਰਦਾ, ਹੋਇਆ ਨਹੀਂ ਹੈਗਾ ਏਕਮ ਤੋਂ। ਹੁਣ ਦੁਬਾਰਾ ਸਕੈਨ ਕਰੂਗਾ ਏਕਮ ਉਹਦੇ ਵਾਲਾ। ਦੇਖੋ ਕਿਵੇਂ ਦੇ ਵਧੀਆ ਨੇ। ਇਹ ਬਣ ਗਿਆ ਦੇਖੋ ਆਪਣੇ ਵਾਲਾ। ਇਹ ਸਕੈਨ ਕਰੇ ਤੋਂ ਜਦੇ ਨਿਕਲਿਆ ਹੁੰਦਾ ਚੈਨਲ। ਏਕਮ ਵਾਲੇ ਦਾ ਦੇਖਦੇ ਹਾਂ, ਉਹ ਹਲੇ ਨਿਕਲਿਆ ਨਹੀਂ ਪਹਿਲਾਂ, ਪਤਾ ਨਹੀਂ ਕੀ ਗੱਲ ਹੋ ਗਈ। ਏਕਮ ਕੀ ਕਰਨ ਲੱਗ ਗਿਆ ਦੁਬਾਰਾ? ਦੁਬਾਰਾ ਕੱਢੂਗਾ ਉਹ ਸਕੈਨ ਕਰਕੇ ਫੇਰ। ਆਹ ਤੇ ਇੱਦਾਂ ਪ੍ਰਿੰਟ ਹੁੰਦੀ ਆ, ਦੇਖ ਲਓ। ਆਹ ਲੱਗੀ ਹੋਈ ਆ ਮਸ਼ੀਨ ਪ੍ਰਿੰਟ ਕਰਨ, ਇੱਕ ਇੱਕ ਅੱਖਰ। ਦੇਖੋ, ਤਕਨੀਕ ਕਿੱਡੀ ਵੱਡੀ ਚੀਜ਼ ਬਣ ਹੈ। ਉਹਨਾਂ ਤਕਨੀਕਾਂ ਇੰਨੀਆਂ ਹੋ ਗਈਆਂ ਵੀ ਬਸ ਮਿੰਟ ਹਰੇਕ ਚੀਜ਼ ਨੂੰ, ਗੱਲੇ ਕੁਛ ਨਹੀਂ ਹੈਗੀ। ਅੱਗੇ ਲੋਕ ਹੱਥਾਂ ਹੁੱਥਾਂ ਨਾਲ ਛਾਪਣਾ ਜਾਂ ਦੂਜੀ ਤਰ੍ਹਾਂ ਉਹ ਹੁੰਦੀਆਂ ਸੀਗੀਆਂ ਪ੍ਰਿੰਟ ਮਸ਼ੀਨਾਂ ਸਿਆਹੀ ਜਿਹੀ ਵਾਲੀਆਂ, ਹੈ ਨਾ। ਪਰ ਹੁਣ ਇਹ ਆ ਗਈਆਂ ਇਲੈਕਟ੍ਰੋਨਿਕ, ਉਹਨਾਂ ਦਾ ਕੰਮ ਬਿਲਕੁਲ ਹੀ ਘੱਟ ਗਿਆ। ਬੰਦੇ ਦੇ ਹੱਥੀਂ ਕੰਮ ਤਾਂ ਕੁਛ ਵੀ ਨਹੀਂ ਰਿਹਾ ਹੈਗਾ, ਉਹਨਾਂ ਮਸ਼ੀਨਾਂ ਨੇ ਹੀ ਕਰਨਾ ਹੁੰਦਾ ਸਾਰਾ ਕੰਮ। ਚਲੋ ਜੀ। ਇਹ ਹੁਣ ਬਣ ਕੇ ਤਿਆਰ ਨੇ ਆਪਣੇ ਸਟੀਕਰ। ਹੁਣ ਇੱਥੇ ਲੈਮੀਨੇਸ਼ਨ ਕਰਾਉਣ ਆਏ ਆ ਆਪਾਂ ਉੱਪਰ। ਇਹ ਹੁਣ ਲੈਮੀਨੇਸ਼ਨ ਵੀ ਕਰਨਗੇ। ਪ੍ਰਿੰਟ ਕੱਢ ਕੇ ਨਾ ਉਹਨਾਂ ਦੇ ਉੱਤੇ ਫਿਰ ਲੈਮੀਨੇਸ਼ਨ ਕਰ ਦਿੰਦੇ ਨੇ ਵੀ ਖਰਾਬ ਨਾ ਹੋਣ। ਲੈਮੀਨੇਸ਼ਨ ਨਾਲ ਐਨ ਵਧੀਆ ਗੱਲਬਾਤ ਬਣ ਜਾਂਦੀ ਆ। ਆਹ ਮਸ਼ੀਨ ਆ ਜਿਹਦੇ ਨਾਲ ਲੈਮੀਨੇਸ਼ਨ ਕਰਦੇ ਨੇ। ਇਹ ਬਿਜਲੀ ਵਾਲੀ ਨਹੀਂ ਹੈਗੀ, ਇਹ ਰੋਲਰ ਜਿਹਾ ਬਸ, ਇਹ ਟੇਪ ਹੁੰਦੀ ਆ। ਇਹਦੇ ਉੱਤੇ ਟੇਪ ਨੂੰ ਨਾ ਪ੍ਰੈਸ ਕਰੀ ਜਾਂਦੀ ਆ, ਇਹ ਦੱਬੀ ਜਾਂਦੀ ਆ। ਤੁਹਾਨੂੰ ਦਿਖਾਉਣਾ ਕਿਵੇਂ ਕਰਦੇ ਨੇ ਇਹ ਲੈਮੀਨੇਸ਼ਨ। ਇਹ ਟੇਪ ਆ, ਜਿਹੜਾ ਚਿੱਟਾ ਜਿਹਾ ਕਾਗਜ਼, ਇਹਦੇ ਉੱਤੇ ਵਾਈਟ ਜਿਹੀ ਟੇਪ ਲੱਗੀ ਵੀ ਆ, ਉਤਾਰ ਲਈ।
ਤੇ ਬਸ ਹੁਣ ਇਹਨੂੰ ਐ ਘੁਮਾ ਦੇਣਾ ਰੋਲਰ ਨੂੰ। ਦੇਖੋ ਟੇਪ ਦਿਸਦੀ ਹੈ ਨਾ, ਆਹ ਰੋਲਰ ਨਾਲ ਉਹਦੇ ਉੱਤੇ ਚਿਪੀ ਜਾਣੀ ਆ, ਪ੍ਰੈਸ ਹੋਈ ਜਾਣੀ ਆ। ਇਹ ਉੱਦਾਂ ਨਹੀਂ ਹੁਣ ਲੈਮੀਨੇਸ਼ਨ ਹੁੰਦੀ ਹੈਗੀ ਜਿੱਦਾਂ ਕਿ ਆਪਣੇ ਮੋਬਾਇਲ ਵਗੈਰਾ ਨੂੰ ਕਰਦੇ ਆ ਨਾ। ਆਹ ਦੇਖੋ ਇਹ ਟੇਪ ਜੀ ਆ ਨਾ, ਬਸ ਇਹਨਾਂ ਨੇ ਇਹਦੇ ਉੱਤੇ ਚਿਪ ਜਾਣਾ, ਰੋਲਰ ਨੇ ਉਹਨੂੰ ਪ੍ਰੈਸ ਕਰੀ ਜਾਣਾ, ਦੱਬੀ ਜਾਣਾ। ਇਹ ਪ੍ਰੈਸ ਵਾਲਾ ਕੰਮ ਕਰਨਾ ਬਸ ਰੋਲਰ ਨੇ। ਉਹ ਦੂਜਾ ਮੋਬਾਇਲ ਕਰਦੇ ਨੇ ਜਿਵੇਂ ਲੈਮੀਨੇਸ਼ਨ ਆਪਣੇ ਮੋਬਾਇਲ ਮਬੂਲ, ਉਵੇਂ ਨਹੀਂ ਹੁੰਦਾ ਹੈਗਾ ਇਹਨੂੰ ਲੈਮੀਨੇਸ਼ਨ। ਆਹ ਲਓ, ਲੈਮੀਨੇਸ਼ਨ ਹੋ ਕੇ ਤਿਆਰ ਨੇ, ਬਣ ਗਏ ਆਪਣੇ ਵਧੀਆ, ਇਹ ਓਕੇ ਦੀ ਰਿਪੋਰਟ ਹੋ ਗਏ। ਹੁਣ ਲੈ ਲਿਆ ਆਪਾਂ ਨੇ, ਦੇਖੋ ਇਹਦੀ ਫਿਨਿਸ਼ਿੰਗ ਕਿੰਨੀ ਵਧੀਆ ਆਈ ਵੀ ਆ, ਲੈਮੀਨੇਸ਼ਨ ਵੀ ਕਰਤੀ, ਵਧੀਆ ਬਣ ਗਏ ਵੈਸੇ ਹੁਣ ਐਨ ਘੈਂਟ, ਵੀ ਖਰਾਬ ਨਹੀਂ ਹੁੰਦੇ ਹੈਗੇ ਇਹ ਮੀਂਹ ਕਣੀ 'ਚ ਜਿਵੇਂ ਪਾਣੀ ਪੂਣੀ ਲੱਗੀ ਜਾਵੇ। ਹੁਣ ਘਰੇ ਆ ਕੇ ਆਪਾਂ ਨੇ ਕਟਿੰਗ ਕਰਨੀ ਹੈ ਇਹਨਾਂ ਦੀ। ਕਟਿੰਗ ਨਹੀਂ ਕਰੀ ਹੈਗੀ ਉਹਨਾਂ ਨੇ, ਹਨੇਰਾ ਹੋ ਗਿਆ ਸੀਗਾ, ਉਹ ਕਹਿੰਦੇ ਚਲੋ ਤੁਸੀਂ ਆਪ ਕਰ ਲਿਓ ਕਟਿੰਗ। ਆਪਾਂ ਨੇ ਮੇਰੇ ਵਾਲੇ ਦਾ ਕੱਟ ਲਏ, ਕਟਿੰਗ ਕਰ ਲਈ, ਏਕਮ ਵਾਲੇ ਰਹਿ ਗਏ, ਹੁਣ ਉਹਨਾਂ ਦੀ ਕਟਿੰਗ ਕਰਦਾ ਮੈਂ। ਕਟਿੰਗ ਆਪ ਕਰਨੀ ਪੈਣੀ ਹੈ ਇਹਨਾਂ ਦੀ। ਇਹ 4 ਬਾਏ 4 ਦਾ ਸਾਈਜ਼ ਆ ਸਟਿੱਕਰਾਂ ਦਾ। ਲਓ, ਏਕਮ ਦੀ ਮੈਂ ਕਰ ਰਿਹਾ ਕਟਿੰਗ, ਏਕਮ ਪੜ੍ਹਨ ਲੱਗਿਆ ਵਾ, ਸਟਿੱਕਰਾਂ ਦੀ ਕਟਿੰਗ ਮੈਂ ਕਰ ਰਿਹਾ। ਬਣ ਕੇ ਤਿਆਰ ਨੇ ਆਪਣੇ। ਹੁਣ ਆਪਾਂ ਸਵੇਰੇ ਲਾਵਾਂਗੇ ਆਪਣੀ ਗੱਡੀ ਤੇ, ਮੋਟਰਸਾਈਕਲ ਤੇ, ਸਕੂਟਰੀ ਤੇ।